ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਅੱਜ ਆਪਾਂ ਬਣਾਉਣ ਲੱਗੇ ਜੀ ਆਪਣੀ ਵੈੜੀ ਖਾਤਰ ਕਾੜਾ। ਕਾੜਾ ਪਾਉਣ ਸਾਨੂੰ ਹੋ ਗਏ ਇਹਨਾਂ ਨੂੰ 6-7 ਦਿਨ ਹਨਾ। ਪਹਿਲਾਂ ਇਨਫੈਕਸ਼ਨ ਹੋ ਗਿਆ ਸੀ, ਇਸ ਕਰਕੇ ਕੁਝ ਪਾਇਆ ਨਹੀਂ ਸੀ ਵੈੜੀ ਨੂੰ। ਵੀ ਗੁੜ ਪਾਉਂਦੇ ਸੀ ਪਹਿਲਾਂ, ਗੁੜ ਵੀ ਬੰਦ ਕਰਤਾ ਸੀ, ਹੁਣ ਅਸੀਂ ਗੁੜ ਨਹੀਂ ਪਾਉਂਦੇ ਵੈੜੀ ਨੂੰ, ਖੰਡ ਪਾਉਂਦੇ ਆਪਾਂ। ਹੁਣ ਤਾਂ ਆਪਾਂ ਆਹ ਪਾਉਣੇ ਜੀ ਮਿਸ਼ਰੀ। ਅੱਜ ਜਿਹੜੀ ਮਿਸ਼ਰੀ ਲਿਆ ਰੱਖੀ ਆਪਾਂ, 7-8 ਦਿਨ ਹੋ ਗਏ ਕਾੜਾ ਪਾਉਂਦਿਆਂ ਨੂੰ ਤੇ ਅੱਜ ਵੀਡੀਓ ਬਣਾਉਣ ਦਾ ਟਾਈਮ ਲੱਗਿਆ ਬਸ। ਪਹਿਲਾਂ ਨਾ ਅਸੀਂ ਬਣਾ ਕੇ ਕਾਹਲੀ ਕਾਹਲੀ ਚ ਪਾ ਦਿੰਦੇ ਸੀਗੇ। ਮਿਸ਼ਰੀ ਪਾਈ ਸੀ ਇੱਕ ਦਿਨ, ਖਾਧਾ ਨਹੀਂ, ਫਿਰ ਆਪਾਂ ਇੱਕ ਕੌਲੀ ਖੰਡ ਦੀ ਪਾ ਦਿੰਦੇ ਹੈਗੇ ਵੀ ਚੰਗੀ ਵੀ ਖੰਡ ਨਾਲ ਦੁੱਧ ਵਧੂਗੀ ਵੈੜੀ ਦੇ ਨਾਲ। ਇੱਕ ਕੌਲੀ ਖੰਡ ਦੀ ਪਾ ਦਿੰਦੇ ਆਪਾਂ ਤੇ ਮਿਸ਼ਰੀ ਪਾ ਦਿੰਦੇ ਆ। ਐਂ ਘੁਲ ਜਾਂਦੀ ਨਾ ਇਹਨੂੰ। ਤੇ ਇੱਕ ਆ ਜੀ ਗੁਲਕੰਦ, ਗੁਲਕੰਦ ਪਾਉਂਦੇ ਆਪਾਂ ਵਿੱਚ ਵੀ ਅੰਦਰੋਂ ਸਾਫ਼ ਹੋ ਜੂ ਹਨਾ ਵੈੜੀ, ਇਨਫੈਕਸ਼ਨ ਹੋ ਰਹੀ ਸੀ। ਆਇਆ ਜੀ ਚਿੱਟਾ ਜੀਰਾ ਤੇ ਆ ਸੌਂਫ ਤੇ ਇੱਧਰ ਆਪਾਂ ਤਾਰਾ ਮੀਰਾ ਤੇ ਮੇਥੀ ਦਾਣਾ ਪੀਸਿਆ ਹੋਇਆ। ਇਹ ਥੋੜਾ ਥੋੜਾ ਕਰਕੇ ਆਪਾਂ ਪਾਉਣਾ, ਲੱਪ ਲੱਪ ਨਾ ਪਾਈ ਜਾਵਾਂਗੇ ਇਹਨੂੰ। ਤਾਰਾ ਮੀਰਾ ਤੇ ਮੇਥੀ ਦਾਣਾ ਆਪਾਂ ਪੀਸਿਆ ਹੋਇਆ ਇਹਦੇ 'ਚ। ਇਹ ਸਾਰਾ ਕੁਝ ਆਪਾਂ ਰਿੰਨ ਲੈਂਦੇ ਹੁੰਦੇ ਆ, ਕਾੜਾ ਜਿਹਾ ਬਣ ਜਾਂਦਾ ਤੇ ਫਿਰ ਇਹਨੂੰ ਪਿਆ ਖਵਾ ਦਾਂਗੇ। ਅੱਜ ਅਸੀਂ ਲੇਟ ਹੋ ਗਏ ਵੀਡੀਓ ਬਣਾਉਣ ਕਰਕੇ, ਨਹੀਂ ਅੱਗੇ ਤਾਂ ਅਸੀਂ ਜਦੋਂ ਨੀਰੇ ਤੇ ਲਿਆ ਕੇ ਬੰਨ੍ਹਦੇ ਰੋਜ਼ ਇਹਨੂੰ ਖਵਾ ਦਿੰਦੇ ਸੀ। ਤੇ ਸ਼ਾਮ ਨੂੰ ਆਪਾਂ ਇਹਨੂੰ ਖੰਡ ਬਾਲ ਕੇ ਕੌਲੀ ਤੇ ਵਿੱਚ ਇੱਕ ਕੜਛੀ ਘਿਓ ਦੀ ਪਾ ਕੇ ਹਨਾ, ਦਸੌਰੂ ਦੀ, ਉਹ ਵੀ ਆਪਾਂ ਨੂੰ ਕਮੈਂਟ ਕਰਿਆ ਸੀ ਵੀ ਤੁਸੀਂ ਉਹ ਕਾੜਾ ਦਿਓ ਵੀ ਇਹਦੇ ਥਣਾਂ ਖਾਤਰ, ਆਪਾਂ ਉਹ ਵੀ ਪਾ ਦਿੰਦੇ ਆ ਇਹਨੂੰ ਵੀ 5-7 ਦਿਨ ਚੱਲ ਜਿਹੜਾ 2-4 ਸੇਰ ਘਿਓ ਚਾਰਿਆ ਜਾਊ, ਆਪਾਂ ਚਾਰ ਦਾਂਗੇ ਵੈੜੀ, ਨਾਲੇ ਜਾਨ ਜੀ ਆ ਜਾਊਗੀ।
ਬਣਾ ਲੈ।
ਤੇ ਆਪਾਂ ਘਿਓ ਘੱਟ ਪਾਉਂਦੇ ਆ ਹਨਾ, ਪੰਜਾਬੀ ਲੋਕ ਉਧਰ ਬਾਂਗਰੂ ਹਰਿਆਣੇ 'ਚ ਬਹੁਤ ਜ਼ਿਆਦਾ ਘਿਓ ਪਾਉਂਦੇ ਨੇ ਮੱਝਾਂ ਨੂੰ। ਆਪਾਂ ਮੱਝਾਂ ਨੂੰ ਵੀ ਕੀ ਕਹਿਣਾ, ਕਦੇ 2-4 ਕਿਲੋ ਚਾਰ ਦੀਏ ਘਿਓ ਵੀ ਕਦੇ ਹੀ ਨਹੀਂ, ਹਰੇਕ ਮੱਝ ਨੂੰ ਆਪਾਂ ਵੀ ਨਹੀਂ ਪਾਉਂਦੇ। ਘਿਓ ਪਾਉਣਾ ਚਾਹੀਦਾ ਜੀ, ਜਾਪੇ ਵਾਲਾ ਕੰਮ ਹੀ ਹੋ ਜਾਂਦਾ ਹੈ ਨਾ, ਵੀ ਆਪਾਂ ਵੀ ਪਾਉਂਦੇ ਹੀ ਨਹੀਂ, ਬਸ ਆਪਾਂ ਨੂੰ ਆਦਤ ਹੀ ਨਹੀਂ ਹੈਗੀ।
ਥੋੜੀ ਜਿਹੀ ਹੋਰ ਪਾ।
ਇੱਕ ਡੱਬਾ ਹੋਰ ਪਿਆ ਇਹਦਾ ਪਾਉਂਦੇ, ਥੋੜੀ 2-3 ਚਮਚੇ ਪਾਉਂਗੀ,
ਉਹ ਕੰਮ ਵੱਡਾ ਲੈ ਚਮਚਾ।
ਨਿਕਲਦੀ ਮਸਾਂ ਤਾਂ। ਆਪਾਂ ਪਹਿਲਾਂ ਵੀ ਗੁਲਕੰਦ ਦੇ ਤੇ ਇਹਦੇ ਕਾੜੇ ਪਾਏ ਸੀ, ਆਪਾਂ ਪਰਾਹ ਨਹੀਂ ਪਾਇਆ ਸੀਗਾ ਤਾਰਾ ਮੀਰਾ ਤੇ ਮੇਥੀ ਦਾਣਾ। ਇਹਦੇ ਖਾਤਰ ਆਪਾਂ ਇਹ ਵੀ ਲੈ ਕੇ ਆਏ ਆ। ਮੇਥੀ ਦਾਣਾ ਬਹੁਤ ਪਾਉਂਦੇ ਨੇ ਜੀ, ਮੱਝਾਂ ਨੂੰ ਪਾਉਂਦੇ ਨੇ।
ਇਹਨਾਂ ਨਾਲ ਚਿਚੜੇ ਨਹੀਂ ਲੱਗਦੇ।
ਤਾਰਾ ਮੀਰਾ, ਹਾਂ ਤਾਰਾ ਮੀਰਾ ਵੀ ਚਿਚੜੀਆਂ ਨਹੀਂ ਲੱਗਦੀਆਂ, ਨਾਲ ਸਕਿਨ ਵਧੀਆ ਹੋ ਜਾਂਦੀ ਪਸ਼ੂਆਂ ਦੀ। ਤੇ ਆਪਾਂ ਫੀਡ 'ਚ ਵੀ ਹੁਣ ਤਾਰਾ ਮੀਰਾ ਜਿਵੇਂ ਇੱਕ ਕੁਆਟਰ ਮਗਰ 1 ਕਿਲੋ ਪਵਾ ਲੈਣਾ ਚਾਹੀਦਾ।
ਇੱਕ ਕੁਆਂਟਲ ਫੀਡ ਕਰਾਈ ਆਪਾਂ, 1 ਕਿਲੋ ਤਾਰਾ ਮੀਰਾ ਪਾ ਲਏ, ਕਿਲੋ ਵਿੱਚ ਮਿੱਠਾ ਸੋਡਾ ਪਾ ਲਏ, ਕਿਲੋ ਹੀ ਨੂਣ ਪਾ ਲਏ, ਹਨਾ। ਤਿੰਨੇ ਚੀਜ਼ਾਂ ਜ਼ਰੂਰ ਪਾਉਣੀਆਂ ਚਾਹੀਦੀਆਂ, ਉਹ ਵੀ ਆਪਾਂ ਪਵਾਉਂਦੇ ਹੈਗੇ ਹੁਣ। ਪਹਿਲਾਂ ਆਪਾਂ ਨਹੀਂ ਪਵਾਉਂਦੇ ਸੀ, ਜਦੋਂ ਪਹਿਲਾਂ ਫੀਡ ਕਰਾਇਆ ਕਰਦੇ, ਹੁਣ ਆਪਾਂ ਪਵਾਉਂਦੇ ਹਾਂ ਸਾਰਾ ਕੁਝ। ਕਿਉਂਕਿ ਪਹਿਲਾਂ ਅਸੀਂ ਜ਼ਿਆਦਾਤਰ ਘਰੇ ਹੀ ਪੀਸ ਕੇ ਦਾਣਾ ਪਾਇਆ ਕਰਦੇ, ਹਨਾ, ਜਿਹੜੀ ਚੀਜ਼ ਪੀਸਣੀ ਹੁੰਦੀ ਘਰੇ ਪੀਸ ਲੈਂਦੇ। ਹੁਣ ਦੋ ਤਿੰਨ ਵਾਰੀ ਹੋ ਗਏ ਆਪਾਂ ਉੱਥੋਂ ਗ੍ਰਾਈਂਡਰ ਨਾਲ ਪਿਸਾ ਕੇ ਲਿਆਉਂਦੇ ਹਾਂ। ਗ੍ਰਾਈਂਡਰ ਨਾਲ ਹੀ ਪਿਸਾ ਕੇ ਲਿਆਉਣੀ ਚਾਹੀਦੀ ਹੈ ਜੀ ਆਪਾਂ ਨੂੰ ਫੀਡ, ਹਨਾ। ਤੇ ਘਰੇ ਚੱਕੀ ਨਾਲ ਨਹੀਂ ਪੀਸਣੀ ਚਾਹੀਦੀ, ਉਹ ਵਧੀਆ ਨਹੀਂ ਹੁੰਦੀ। ਗ੍ਰਾਈਂਡਰ ਨਾਲ ਨਾ ਤਾਂ ਬਾਹਲੀ ਮੋਟੀ ਤੇ ਨਾ ਬਾਹਲੀ ਬਰੀਕ, ਹਿਸਾਬ ਸਿਰ ਦੀ ਬਣ ਜਾਂਦੀ ਹੈ। ਸਹੀ ਰਹਿੰਦੀ ਹੈ ਗ੍ਰਾਈਂਡਰ ਨਾਲ ਬਣਵਾ ਕੇ ਲਿਆ ਕੇ ਫੀਡ। ਥੋੜਾ ਥੋੜਾ ਸਮਾਨ ਬਾਲ ਕੇ ਆਪਾਂ ਵੱਧ ਦਿਨ ਪਾ ਦਾਂਗੇ, ਪਰ ਪਾਵਾਂਗੇ ਆਪਾਂ ਥੋੜਾ ਥੋੜਾ, ਹਨਾ, ਵੀ ਇਕੱਠਾ ਐ ਨਹੀਂ ਫਾਇਦਾ ਹੁੰਦਾ ਵੀ ਇੱਕੋ ਦਮ ਡੇਗਦੇ ਪਸ਼ੂ ਨੂੰ, ਨੁਕਸਨ ਵੀ ਪੈ ਜਾਂਦੀ ਹੈ ਜੀ ਕਈ ਵਾਰ ਪਸ਼ੂ ਨੂੰ, ਹਨਾ। ਖਾਣੋਂ ਵੀ ਹਟ ਜਾਂਦਾ ਪਸ਼ੂ, ਪਰ ਉਹ ਵਹਿੜੀਆਂ ਤਾਂ ਖਾ ਹੀ ਲੈਂਦੇ ਨੇ, ਪਰ ਕਈ ਵਾਰ ਪਤਾ ਨਹੀਂ ਹੁੰਦਾ ਜੀ। ਪਹਿਲੇ ਦਿਨ ਅਸੀਂ ਉਹ ਨਹੀਂ ਪਾਇਆ ਸੀ, ਚੀਨੀ ਨਹੀਂ ਪਾਈ ਸੀ, ਮਸਾਂ ਖਵਾਇਆ ਫਿਰ ਅਸੀਂ ਇਹਨੂੰ। ਇਹ ਸਾਰਾ ਕੁਝ ਰਿੱਝ ਜੂਗਾ ਚੰਗੀ ਤਰ੍ਹਾਂ, ਆਪਾਂ ਇੰਡਕਸ਼ਨ ਨੂੰ ਘੱਟ ਤੇ ਕਰ ਜਾਂਗੇ ਤੇ ਆਪਾਂ ਜਾਵਾਂਗੇ ਜੀ ਹੁਣ ਧਾਰਾਂ ਡੋਕੀ ਕੱਢਣ ਮੱਝਾਂ ਦੇ, 5 ਵੱਜਣ ਵਾਲੇ ਨੇ। ਆਪਾਂ ਸਿਮ ਤੇ ਹੌਲੀ ਹੌਲੀ ਰਿੱਝ ਜੂਗਾ ਸਮਾਰ ਕੇ। ਗੁੜ ਆਪਾਂ ਨਹੀਂ ਪਾਇਆ, ਗੁੜ ਨਾਲ ਕਹਿੰਦੇ ਇਨਫੈਕਸ਼ਨ, ਉਦੋਂ ਗੁੜ ਬੰਦ ਕਰਾਤਾ ਸੀ, ਫਿਰ ਆਪਾਂ ਨੂੰ ਵਹਿਮ ਜਿਹਾ ਹੋ ਗਿਆ ਸੀ, ਗੁੜ ਫਿਰ ਪਾਇਆ ਹੀ ਨਹੀਂਗਾ। ਅਸੀਂ ਤਾਂ ਛੱਡੋ ਖਹਿੜਾ, ਗੁੜ ਪਾਉਂਦੇ ਹੀ ਨਹੀਂਗੇ, ਆਪਾਂ ਤਾਂ ਖੰਡ ਹੀ ਪਾ ਦਿੰਦੇ ਹਾਂ, ਹਨਾ। ਤੇ ਇੱਧਰ ਤੁਸੀਂ ਪੁੱਛ ਰਹੇ ਸੀ ਤੁਸੀਂ ਵਹਿੜੀ ਨੂੰ ਕਿਹੜੀ ਫੀਡ ਪਾ ਰਹੇ ਹੋ। ਅਸੀਂ ਆਹ ਵਾਲੀ ਫੀਡ ਪਾ ਰਹੇ ਹਾਂ ਜੀ, ਮਾਪਲੀ ਦੀ, 1 ਤੋਂ ਲੈ ਕੇ 21 ਦਿਨਾਂ ਤੱਕ। ਇਹ ਬੋਰੀ ਚੱਲਦੀ ਹੈ 12 ਦਿਨ, ਹਨਾ। 4 ਕਿਲੋ ਕਿਹਾ ਸਾਨੂੰ ਡਾਕਟਰ ਨੇ ਰੋਜ਼ ਦੀ ਵੀ 4 ਕਿਲੋ ਪਾ ਦਿਆ ਕਰੋ, 2 ਕਿਲੋ ਸਵੇਰੇ ਤੇ 2 ਕਿਲੋ ਸ਼ਾਮ ਨੂੰ। 50 ਕਿਲੋ ਦੀ ਬੋਰੀ ਸੀ ਤੇ ਅੱਜ 12 ਦਿਨ ਹੋ ਗਏ ਆਪਣੀ ਵਹਿੜੀ ਸੂਈ ਨੂੰ। ਇਹ ਬੋਰੀ ਆਪਣੀ ਲੱਗ ਗਈ ਤੇ ਇੱਕ ਬੋਰੀ ਆਪਾਂ ਨਵੀਂ ਹੋਰ ਲਿਆਂਦੀ, ਉਧਰ ਪਈ ਹੈਗੀ। ਇਹ ਖਾਲੀ ਬੋਰੀ ਇੱਥੇ ਪਈ ਸੀ, ਦਿਖਾ ਦਈਏ ਤੁਹਾਨੂੰ ਆਪਾਂ। ਤੇ ਬਾਕੀ ਆਪਾਂ ਇੱਧਰ ਹੈ ਜੀ ਸਰੋਂ ਦੀ ਖਲ, ਇਹ ਵੀ ਨਵੀਂ ਬੋਰੀ ਚੱਕ ਲਿਆਂਦੀ, ਅੱਜ ਖੋਲੀ ਨਹੀਂ ਹਜੇ। ਸਰੋਂ ਦੀ ਖਲ ਪਾਉਂਦੇ ਆ। ਇਹ 'ਚ ਹੈ ਜੀ ਆਪਣੀ ਫੀਡ, ਫੀਡ ਢੋਲਾਂ 'ਚ ਵੀ ਆ, ਇਹ 'ਚ ਫੀਡ ਪਈ ਹੈਗੀ ਜਿਹੜੀ ਆਪਾਂ ਕਰਾ ਕੇ ਲਿਆਉਂਦੇ, ਉਹ ਵੀ ਤੁਹਾਨੂੰ ਦੱਸਾਂਗੇ ਆਪਾਂ ਕੀ ਕੁਛ ਪਾਉਂਦੇ ਆ। ਤੇ ਇੱਧਰ ਹੈ ਜੀ ਆਹ, ਇਹ ਵੀ ਸਰੋਂ ਦੀ ਖਲ ਥੋੜੀ ਜਿਹੀ ਪਈ ਹੈ। ਤੇ ਆਹ ਪਈ ਹੈ ਬੜੇਮਿਆਂ ਦੀ ਖਲ, ਬੜੇਮਿਆਂ ਦੀ ਖਲ ਪਾਉਂਦੇ ਆ ਜੀ ਆਪਾਂ ਮੱਝਾਂ ਨੂੰ। ਤੇ ਇੱਕ ਇਹ ਵਾਲੀਆਂ ਅਸੀਂ ਜਿਵੇਂ ਦੋ ਬੱਠਲੀਆਂ ਤਾਂ ਫੀਡ ਦੀਆਂ ਪਾ ਦਿੰਦੇ ਆ ਤੇ ਇੱਕ ਬੱਠਲੀ ਇਹ 'ਚ ਪਾ ਦਿੰਦੇ ਆਪਾਂ ਬੜੇਮਿਆਂ ਦੀ ਖਲ ਦੀ। ਪਹਿਲਾਂ ਆਪਾਂ ਘੱਟ ਭਿਉਂ ਕਰਦੇ, ਹੁਣ ਵਹਿੜੀ ਨੂੰ ਵੀ ਪਾ ਦਿੰਦੇ ਆਪਾਂ, ਵਹਿੜੀ ਕਰਕੇ ਜ਼ਿਆਦਾ ਭਿਉਂ ਦਿੰਦੇ ਹੈਗੇ। ਇਹ ਵੀ ਇਹ ਖਾਲੀ ਗੱਟਾ ਕਿਵੇਂ? ਅੱਛਾ, ਉਹ ਵੀ ਗੱਟਾ ਮੈਂ ਇੱਧਰ ਸੁੱਟਤਾ, ਸੌਰੀ ਸੌਰੀ ਸੌਰੀ। ਮੈਂ ਕਿਹਾ ਹੈਂ, ਦੋ ਗੱਟੇ ਚਾਰ ਤੇ ਆਪਾਂ ਬੈੜੀ ਨੂੰ, ਮੈਂ ਕਿਹਾ ਗੱਟਾ ਤੇ ਇੱਕ ਚਾਰਿਆ ਸੀਗਾ। ਤੇ ਇੱਧਰ ਆਪਾਂ ਚਲਾ ਰੱਖੀ ਚੱਕੀ, ਚੱਕੀ 'ਚ ਆਪਾਂ ਲੱਗ ਰਿਹਾ ਆਟਾ ਪੀਸਣ। ਤੇ ਆਪਾਂ ਮੱਝਾਂ ਨੂੰ ਹੋਰ ਕੁਛ ਨਹੀਂ ਜ਼ਿਆਦਾ ਆਪਾਂ ਪਾਉਂਦੇ ਹਨਾ ਆਪਣੀਆਂ ਮੱਝਾਂ ਨੂੰ, ਬਸ ਤੁਹਾਨੂੰ ਪਤਾ ਹੈ ਫੀਡ। ਉਹ ਮੈਂ ਪਰਚੀ ਤੁਹਾਨੂੰ ਦਿਖਾਉਣੀ ਹੈਗੀ, ਇੱਕ ਮਿੰਟ, ਮੈਂ ਭੁੱਲ ਗਈ ਪਹਿਲਾਂ ਕੱਢ ਕੇ ਲਿਆਉਣੀ ਵੀ ਆਪਾਂ ਕੀ ਕੁਛ ਪਵਾ ਕੇ ਫੀਡ ਬਣਵਾ ਕੇ ਲਿਆਉਣੇ ਹੈਗੇ। ਪਹਿਲਾਂ ਤਾਂ ਆਪਾਂ ਵੱਡੀ ਚੱਕੀ ਆਪਦੇ ਘਰੇ ਸੀ, ਉਸ ਨਾਲ ਪੀਸ ਲੈਂਦੇ ਸੀਗੇ, ਤੇ ਹੁਣ ਆਪਾਂ ਗ੍ਰਾਈਂਡਰ ਤੇ ਪਿਸਿਆ ਲਿਆਉਂਦੇ ਹੈਗੇ। ਕੁਛ ਨਹੀਂ ਲੱਗਦਾ ਜੀ, ਤਿੰਨ ਚਾਰ ਕੁਆਟਲ ਬਣ ਜਾਂਦੇ, 500 ਚ ਪਿਸ ਜਾਂਦੀ ਹੈਗੀ, ਨਾਲੇ ਵਧੀਆ ਰਹਿੰਦੀ ਹੈ ਜੀ, ਉਹ ਸਹੀ ਹੁੰਦੀ ਹੈਗੀ ਵੀ ਗ੍ਰਾਈਂਡਰ ਤੇ ਕਰਾਉਣੀ ਚਾਹੀਦੀ ਹੈ ਫੀਡ ਤਾਂ। ਇਹ 'ਚ ਕਣਕ ਪਈ ਹੈ ਨਾ, ਤੁਹਾਨੂੰ ਇੱਕ ਮਿੰਟ ਮੈਂ ਪਰਚੀ ਦਿਖਾਉਣੀ ਆਪਾਂ ਕੀ ਕੁਛ ਪਵਾਇਆ ਸੀ। ਪਹਿਲਾਂ ਅਸੀਂ ਬੜੇਵੇਂ ਪਵਾਇਆ ਕਰਦੇ, ਬੜੇਵੇਂ ਹੁਣ ਜੀ ਗਰਮੀ ਆ ਗਈ, ਕਹਿੰਦੇ ਗਰਮ ਹੁੰਦੇ ਨਾਲ ਬੜੇਵੇਂ ਦਾ ਘੱਟ ਫਾਇਦਾ ਹੁੰਦਾ। ਇਸ ਵਾਰ ਆਪਾਂ ਬੜੇਵੇਂ ਦੀ ਖਲ ਪਿਸਿਆ ਕੇ ਲਿਆਵਾਂਗੇ ਵਿੱਚ। ਤੇ ਕਈ ਸਰੋਂ ਦੀ ਖਲ ਪਾਉਂਦੇ ਨੇ, ਬੜੇਵੇਂ ਦੀ ਖਲ ਵਿੱਚ ਪਾਉਂਦੇ ਨੇ। ਸਰੋਂ ਤਾਂ ਆਪਣੇ ਘਰੇ ਹੈਗੀ, ਆਪਾਂ ਉਹੀ ਪਾ ਲੈਂਦੇ ਆ, ਪਰ ਬੜੇਵੇਂ ਦੀ ਖਲ ਪਵਾਵਾਂਗੇ ਇਸ ਵਾਰ, ਦੇਖਦੇ ਉਹਦਾ ਰਿਜ਼ਲਟ ਕਿਵੇਂ ਆਉਂਦਾ। ਵੀ ਬੜੇਵੇਂ ਵੈਸੇ ਵਧੀਆ ਨੂੰ ਅੱਗੇ ਗਰਮੀ ਆ ਗਈ ਨਾ ਜੀ, ਹੁਣ ਗਰਮ ਨੇ ਅੱਗੇ ਅੱਗੇ ਬੜੇਵੇਂ। ਪਹਿਲਾਂ ਤਾਂ ਅਸੀਂ ਤਿੰਨ ਵਾਰੀ ਕਰਾਈ ਸੀ ਤਾਂ ਅਸੀਂ ਬੜੇਵੇਂ ਹੀ ਪਵਾਏ ਸੀਗੇ। ਆ ਦੇਖੋ ਜੀ, ਅਸੀਂ ਆਪਣੀ ਫੀਡ ਵਾਲੀਆਂ ਪਰਚੀਆਂ ਦੋ ਹੀ ਮਿਲੀਆਂ ਨੇਗੀਆਂ, ਤੇ ਇਹ ਤਾਂ ਉਹਨਾਂ ਨੇ ਸਾਰਾ ਕੁਝ ਲਿਖਿਆ ਹੁੰਦਾ ਜਿਹੜਾ ਕੁਝ ਵੀ ਆਪਾਂ ਪਵਾਉਣਾ ਹੁੰਦਾ ਹੈ ਨਾ ਇਹ 'ਚ। ਜਿਵੇਂ ਗੇਹੂੰ ਤੇ ਸਰੋਂ ਤਾਂ ਆਪਾਂ ਘਰੋਂ ਲੈ ਗਏ ਸੀਗੇ, ਤੇ ਮੱਕੀ ਪਵਾ ਲਈ 50 ਕਿਲੋ, ਚਨਾ ਖੰਡਾ ਪਵਾ ਲਿਆ 20 ਕਿਲੋ, 50 ਕਿਲੋ ਆਪਾਂ ਬੜੇਵੇਂ ਪਵਾ ਲਏ ਸੀ। ਪਹਿਲਾਂ ਆਪਾਂ ਚਨੇ ਸਾਬਤ ਪਵਾਏ ਸੀ, ਫਿਰ ਚਨੇ ਦਾ ਖੰਡਾ ਪਵਾ ਲਏ, ਟੋਟਾ ਹੁੰਦਾ ਉਹ ਪਵਾ ਲਿਆ ਸੀਗਾ। ਇਹ ਸਭ ਚੀਜ਼ ਤੇ ਤਕਰੀਬਨ 400-500 ਰੁਪਿਆ ਪਿਸਾਈ ਤੇ ਖਰਚਾ ਆ ਜਾਂਦਾ।
ਇੱਥੇ ਜੇ ਆਪਾਂ ਕੱਢ ਰਹੇ ਹਾਂ ਬੈੜੀ ਦੀ ਧਾਰ, ਤੇ ਬੈੜੀ ਦੇ ਨਿਆਣਾ ਆਪਾਂ ਹੁਣ ਆਪ ਹੀ ਪਾ ਲੈਣੇ। ਡਰ ਤਾਂ ਬਹੁਤ ਲੱਗ ਜਾਂਦਾ ਜੀ, ਪਰ ਕੀ ਕਰੀਏ ਹਨਾ, ਵੀ ਸਾਰੇ ਕੰਮ ਸਿੱਖਣੇ ਹੀ ਪੈਣਗੇ ਹੌਲੀ ਹੌਲੀ, ਕਿਉਂਕਿ ਜੇ ਆਪਦੇ ਘਰ ਦੀ ਪਾਲੀ ਹੋਈ ਹੋਵੇ ਤਾਂ ਹੋਰ ਗੱਲ ਹੁੰਦੀ ਹੈ, ਬਾਹਰੋਂ ਆਏ ਪਸ਼ੂ ਤੋਂ ਡਰ ਲੱਗਦਾ ਇੱਕ ਵਾਰੀ ਤਾਂ ਆਪਾਂ ਨੂੰ। ਪਰ ਨਿਆਣਾ ਆਪਾਂ ਪਾ ਲੈਂਦੇ ਹਾਂ ਇੱਕ ਸਾਈਡ ਤੋਂ। ਮੇਰੇ ਤੋਂ ਨਿਆਣਾ ਰਹਿ ਗਿਆ ਜੀ ਨੀਵਾਂ, ਤੇ ਫਿਰ ਇਹਨਾਂ ਨੇ ਡੈਡੀ ਨੇ ਸਹੀ ਕਰਿਆ, ਉੱਧਰੋਂ ਨੀਵਾਂ ਰਹਿ ਗਿਆ ਸੀ। ਹੁਣ ਤਾਂ ਸ਼ਾਮ ਵੇਲੇ ਅਸੀਂ ਦੋਨੇ ਭੈਣੀਂ ਧਾਰ ਕੱਢ ਦਿੰਦੇ ਬੈੜੀ ਦੀ, ਪਰ ਅੱਜ ਕੱਲ੍ਹ ਜੀ ਮੇਰੀ ਢੂਹੀ ਦੀ ਨਾੜ ਤਿੜਕ ਗਈ ਸੀਗੀ। ਸ਼ਾਮ ਨੂੰ ਮੈਂ ਦੁੱਧ ਚੱਕ ਰੱਖਿਆ, ਨਾੜ ਤਿੜਕ ਗਈ, ਫਿਰ ਮੈਨੂੰ ਟੀਕਾ ਲਵਾਉਣਾ ਪਿਆ, ਨਾਲੇ ਦਵਾਈ ਮਲਦੀ ਹੈ। ਮੇਰੀ ਢੂਹੀ ਬਹੁਤ ਜ਼ਿਆਦਾ ਦਰਦ ਕਰ ਰਹੀ ਹੈ, ਤੇ ਇਸ ਕਰਕੇ ਫਿਰ ਇਹਦੇ ਡੈਡੀ ਨੂੰ ਫੋਨ ਕਰਤਾ ਵੀ ਅੱਜ ਤੂੰ ਧਾਰ ਕਢਾ ਦੇ, ਵੀ ਦੋਨਾਂ ਤੋਂ ਸਾਥੋਂ ਧਾਰ ਨਿਕਲਣੀ ਨਹੀਂ ਹਨਾ। ਤੇ ਉਹ ਭੈਣ ਥੋੜ੍ਹੀ ਜ਼ਿਆਦਾ ਡਰਦੀ ਹੈ, ਉਹ ਘੱਟ ਥੱਲੇ ਬਹਿੰਦੀ ਹੈ, ਤੇ ਇਸ ਕਰਕੇ ਫਿਰ ਇਹਨਾਂ ਨੇ ਡੈਡੀ ਨੂੰ ਕਿਹਾ ਵੀ ਤੂੰ ਧਾਰ ਕਢਾ ਦੇ ਅੱਜ ਤਾਂ। ਇਹਨਾਂ ਡੈਡੀ ਜੀ ਥੋੜ੍ਹਾ ਛੇਤੀ ਧਾਰ ਕੱਢ ਲੈਂਦੇ, ਜਲਦੀ ਬਾਹਲਾ ਦੁੱਧ ਕੱਢ ਲੈਂਦੇ ਨੇ ਨਾ ਉਹ, ਤੇ ਐਵੇਂ ਲੱਗਦਾ ਬੰਦੇ ਦਾ ਫਰਕ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ। ਤੇ ਇੱਥੇ ਆਪਾਂ ਧੋ ਲਏ ਤੇ ਥਣ, ਤੇ ਦੋਨੋਂ ਸਾਈਡ ਬੈਠ ਕੇ ਦੇਖਾਂਗੇ ਅੱਜ ਅਸੀਂ। ਰੋਜ਼ ਮੱਥ ਲੈਂਦੇ ਨਾ, ਦੋਨੋਂ ਸਾਈਡ ਬੈਠ ਕੇ ਦੇਖੀਏ ਵੀ ਬੈੜੀ ਦੇ ਆਪਾਂ। ਤੇ ਸਾਨੂੰ ਡਰ ਬੈਠਿਆ ਹੋਇਆ ਬਸ ਊਂ ਹੀ। ਇਹਦੇ ਡੈਡੀ ਵੀ ਕਹਿ ਦਿੰਦੇ ਵੀ ਰਹਿਣ ਦਿਓ, ਲੱਤਾਂ ਮਾਰੂਗੀ ਹਨਾ, ਦੁੱਧ ਢਲਾ ਦੂਗੀ ਵੀ ਚੋਇਆ ਚਵਾਇਆ। ਤੇ ਅੱਜ ਆਪਾਂ ਬੈਠ ਕੇ ਦੇਖਦੇ ਹਾਂ। ਮੈਂ ਕਿਹਾ ਵੀ ਤੁਸੀਂ ਪਰਲੇ ਪਾਸੇ ਬਹਿ ਜਾਓ, ਇਹਦਾ ਨਿਆਣਾ ਨੀਵਾਂ ਰਹਿ ਗਿਆ ਇੱਥੋਂ, ਕਹਿੰਦੇ ਨੀਚੇ ਆ ਰਿਹਾ ਉਧਰਲਾ ਪਾਸਾ। ਤੇ ਇੱਕ ਤਾਂ ਜੀ ਕੌੜ, ਥੋੜ੍ਹੀ ਜਿਹੀ ਕੌੜ ਹੈ ਵਹਿੜੀ ਜੀ, ਸਾਨੂੰ ਲੱਗਦਾ ਵੈਸੇ ਨਾ, ਜਿਹਦੇ ਘਰੋਂ ਆਈ ਹੋਣੀ ਉਹਨੂੰ ਤਾਂ ਨਹੀਂ ਲੱਗਦਾ, ਕੋਈ ਪਾਲੀ ਹੁੰਦੀ ਅਗਲੇ ਨੂੰ ਭੇਤ ਹੁੰਦਾ ਹੈਗਾ। ਸਾਨੂੰ ਲੱਗਦਾ ਵੀ ਥੋੜ੍ਹੀ ਜਿਹੀ ਇਹ ਹੈਗੀ ਹੈ ਖਰਾਬ। ਤੇ ਇੱਧਰ ਇਹਦੇ ਡੈਡੀ ਬਹਿ ਕੇ ਧਾਰ ਕੱਢਣ, ਇੱਧਰ ਆਪਾਂ ਬਹਿ ਗਏ ਸੀ, ਦੂਰ ਦੂਰ ਬਹਿ ਕੇ ਧਾਰ ਕੱਢਣ ਲੱਗ ਰਹੇ ਸੀ ਕਾਫੀ, ਕਿਉਂਕਿ ਲਵੇ ਐਂ ਲੱਗਦਾ, ਡਰ ਲੱਗਦਾ ਲੱਤ ਨਾ ਮਾਰੇ। ਤੇ ਲੱਤ ਤੁਹਾਨੂੰ ਪਤਾ ਹੈ, ਫੋਨ ਇੱਧਰ ਕਰ ਲਿਆ ਸੀ, ਉੱਧਰੋਂ ਭੈਣ ਲੱਗ ਰਹੀ ਇਹਦਾ ਕਾੜਾ ਬੱਠਲ 'ਚ ਪਾਉਣ, ਇਹਨੇ ਠੰਡਾ ਹੋ ਜਾਊਗਾ, ਫਿਰ ਆਪਾਂ ਇਹਨੂੰ ਕਾੜਾ ਪਿਆਵਾਂਗੇ। ਤੇ ਇੱਧਰ ਮਾਰਤੀ ਸੀ ਵਹਿੜੀ ਨੇ ਲੱਤ, ਤੇ ਦੁਬਾਰਾ ਤੋਂ ਫੇਰ ਲੱਤ, ਪਰਲੀ ਲੱਤ ਪਤਾ ਨਹੀਂ ਕਿਉਂ ਇੰਨਾ ਝੜਕਾਉਂਦੀ ਹੈ ਜੀ ਇਹ। ਉਰਲੀ ਲੱਤ ਨਹੀਂ ਚੱਕਦੀ, ਇੱਧਰ ਸਹੀ ਪਾਸੇ ਆਪਾਂ ਬਹਿੰਦੇ ਹਾਂ, ਪਰਲੀ ਲੱਤ ਤਾਂ ਬਹੁਤ ਮਾਰਦੀ ਹੈ ਧਾਰ ਕੱਢਣ ਵੇਲੇ। ਉੱਧਰ ਤਾਂ ਸਾਡਾ ਬਾਲਟੀ ਰੱਖਣ ਨੂੰ ਵੀ ਜੀ ਨਹੀਂ ਕਰਦਾ ਹਨਾ, ਐ ਨਹੀਂ ਪਤਾ ਕਦੋਂ ਲੱਤ ਚਲਾ ਦੇ ਇਹ। ਤੇ ਨਾਲੇ ਨਿਆਣਾ ਪਾਉਣਾ ਤਾਂ ਵੀ ਪਤਾ ਨਹੀਂ ਮੱਖੀ ਮੁੱਖੀ ਹੁੰਦੀ ਆ। ਸ਼ਾਮ ਵੇਲੇ ਜਦ ਲੱਤਾਂ ਮਾਰਦੇ, ਸਵੇਰੇ ਨੇ ਲੱਤਾਂ ਨਹੀਂ ਮਾਰਦੀ ਇਹ। ਹੁਣ ਅਸੀਂ ਦੋਨੇ ਪਾਸੇ ਬਹਿ ਕੇ ਮੰਡ ਪਾ ਰਹੇ ਹਾਂ, ਜੇ ਮੰਡ ਪੈ ਜੇ ਵੀ ਦੁੱਧ ਕੱਢਣਾ ਸੌਖਾ ਹੋ ਜਾਂਦਾ ਹੈ ਨਾ। ਹੁਣ ਆਇਆ ਜੀ ਮਸ਼ੀਨ ਲਿਆਵਾਂਗੇ, ਉਹ ਵੀ ਨਹੀਂ ਲੋਟ ਆਉਂਦੀ, 25-30 ਹਜ਼ਾਰ ਮਸ਼ੀਨ ਨੂੰ ਚਾਹੀਦਾ। ਇੱਕ ਵਾਰੀ ਆਪਾਂ ਕੰਮ ਚਲਾਉਣਾ ਹੁੰਦਾ, ਫਿਰ ਆਪਾਂ ਨੂੰ ਐਂ ਕੰਮ ਕਰਨਾ ਪੈਂਦਾ ਹੈ ਨਾ। ਦੇਖੋ ਕਿਵੇਂ ਲੱਤ ਮਾਰਦੀ ਹੈ ਇਹ। ਅਸੀਂ ਇਸ ਕਰਕੇ ਦੋ ਬਾਲਟੀਆਂ ਲਵੇ ਰੱਖਦੇ ਹਾਂ ਵੀ ਜੇ ਦੁੱਧ ਨਾ ਡੁਲਾ ਦੇ ਕਿਤੇ। ਅੰਦਰ ਆਪਾਂ ਕੱਢ ਲਈ ਜੀ ਇਹਦੀ ਧਾਰ। ਫਿਰ ਅਸੀਂ ਦੋਨੋਂ ਇੱਕ ਸਾਈਡ ਹੀ ਬਹਿ ਗਏ ਸੀ, ਐਂ ਧਾਰ ਕੱਢ ਲਈ ਸੀ। ਇੱਕ ਸਾਈਡ ਤਾਂ ਅਸੀਂ ਰੋਜ਼ ਹੀ ਦੋਨੇ ਬਹਿ ਜਾਂਦੇ ਹਾਂ। ਸ਼ਾਮ ਨੂੰ ਅਸੀਂ ਦੋਨੇ ਭੈਣਾਂ ਧਾਰ ਕੱਢ ਲੈਂਦੇ ਹਾਂ ਤੇ ਸਵੇਰੇ ਦਾ ਡੈਡੀ ਕਢਾ ਦਿੰਦੇ ਨੇ, ਕਿਉਂ ਸਵੇਰੇ ਜ਼ਿਆਦਾ ਕੰਮ ਹੁੰਦੇ ਨੇ। ਤੇ ਇੱਧਰ ਆ ਜਾਂਦਾ ਜੀ ਆਪਣੇ ਘਰੇ ਆ ਕਤੂਰਾ, ਆ ਕੇ ਆਪਣੇ ਕੁੱਤਿਆਂ ਨੂੰ ਹੀ ਭੌਂਕਦਾ ਆਪਣੇ ਘਰੇ ਆ ਕੇ ਹਨਾ। ਇਹ ਸਾਡੇ ਘਰੇ ਆ ਕੇ ਸਾਡੇ ਤੇ ਹੀ ਹਮਲਾ ਕਰਦਾ। ਤੇ ਦੇਖੋ ਹੁਣ ਮਿੰਟ 'ਚ ਭੱਜ ਗਿਆ, ਡਰਦਾ ਵੀ ਬਹੁਤ ਹੈ। ਕਤੂਰੇ ਵਿਚਾਰੇ ਇੱਥੇ ਆ ਰਹੇ ਨੇ, ਆਪਾਂ ਦੁੱਧ ਪਾ ਦਿੰਦੇ ਇਹਨਾਂ ਨੂੰ ਵਹਿੜੀ ਦਾ। ਇਹ ਗਿੱਝ ਰਹੇ ਨੇਗੇ, ਕਿਉਂਕਿ ਕਈ ਦਿਨ ਆਪਾਂ ਇਹਨਾਂ ਨੂੰ ਦੁੱਧ ਪਾਉਂਦੇ ਰਹੇ, ਦੁੱਧ ਆਪਣੇ ਕੰਮ ਦਾ ਹੈ ਨਹੀਂ ਸੀਗਾ। ਜੇ ਹੈਗਾ ਵੀ ਸੀ, ਅਸੀਂ ਇੰਨਾ ਐ ਸੀ ਵੀ ਦੀਵਾ ਲੱਗੂਗਾ ਫਿਰ ਦੁੱਧ ਪਾਇਆ ਕਰਾਂਗੇ ਹਨਾ। ਤੇ ਇੰਨਾ ਉਹ ਘਰੇ ਵਰਤਿਆ ਵੀ ਨਹੀਂ ਜਾਂਦਾ ਸੀ, ਫਿਰ ਆਪਾਂ ਇਹਨਾਂ ਨੂੰ ਪਾ ਆਉਂਦੇ ਸੀਗੇ। ਇਹ ਪਲ ਗਏ ਵਿਚਾਰੇ 8-10 ਦਿਨਾਂ 'ਚ ਇੰਨੇ ਕੁ। ਤੇ ਇੱਥੇ ਆਪਾਂ ਵੱਛਾ ਬੰਨ੍ਹਦੇ ਹਾਂ ਜੀ ਇੱਧਰ, ਫਿਰ ਪਿਆਵਾਂਗੇ ਵੱਛੇ ਨੂੰ ਦੁੱਧ। ਇਹਨੂੰ ਛੇਤੀ ਦੁੱਧ ਦੀ ਕਾਹਲੀ ਲੱਗੀ ਰਹਿੰਦੀ ਹੈ ਵੀ ਛੇਤੀ ਮੈਨੂੰ ਦੁੱਧ ਪਿਲਾਓ, ਛੇਤੀ ਕਾਹਲੀ ਹੋ ਜਾਂਦੀ ਇਹਨੂੰ ਦੁੱਧ ਦੀ। 2.5 ਲੀਟਰ, 2-2.5 ਲੀਟਰ ਦੁੱਧ ਪਿਲਾ ਦਿੰਦੇ ਹਾਂ ਆਪਾਂ ਇਹਨੂੰ ਵੀ ਬਹੁਤ ਇੰਨਾ ਹਨਾ। ਤੰਗ ਤਾਂ ਹੁਣੀ ਕਰਨ ਲੱਗ ਗਿਆ ਇਹ ਬੱਚਾ, ਵੱਡਾ ਹੋਇਆ ਤਾਂ ਪਤਾ ਨਹੀਂ ਕੀ ਕੁਛ ਕਰੂਗਾ। ਚਲੋ ਪਰਮਾਤਮਾ ਜੇ ਵੱਛੀ ਆ ਜਾਂਦੀ ਹਨਾ, ਜੋ ਰੱਬ ਨੂੰ ਮਨਜ਼ੂਰ, ਆਪਾਂ ਪਾਲ ਲੈਂਦੇ ਆ, ਹੋ ਜਾਂਦਾ ਚੱਲ ਅੱਧਾ ਮੁੱਲ ਮੁੜਿਆ ਆਇਆ ਵਹਿੜੀ ਦਾ, ਸਾਹੀਵਾਲ ਵੱਛੀ ਆ ਜਾਂਦੀ। ਪਰ ਫਿਰ ਵੀ ਜੋ ਆਏ ਗਲ ਲਾਏ, ਇਹ ਵੀ ਵਿਚਾਰੇ ਕਿੱਧਰ ਜਾਣ। ਇੱਕ ਐਂ ਵੀ ਪਾਪ ਹੋਊਗਾ ਜਿਨ੍ਹਾਂ ਦਾ, ਹੋਰ ਕੋਈ ਚੱਕਰ ਨਹੀਂ, ਪਾਲਣ ਦਾ ਤਾਂ ਕੋਈ ਨਹੀਂ, ਦੁੱਧ ਤਾਂ ਆਪਾਂ ਉਹੀ ਵੱਛੀ ਨੂੰ ਪਿਆਉਣਾ, ਉਹੀ ਇਸੇ ਨੂੰ ਪਿਆਉਣਾ, ਪਰ ਐਂ ਵੀ ਪਾਪ ਕਰਨਾ ਪਊਗਾ ਇਹਦਾ। ਇਹ ਫਟਾਫਟ ਚੁੰਘਣੀ ਖਿੱਚ ਜਾਂਦਾ ਸਾਰੀ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ ਤੇ ਆਪਣੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.